ਗੁਜਰਾਤ ਦੇ ਅਹਿਮਦਾਬਾਦ ਤੋਂ ਲੰਡਨ ਜਾ ਰਹੇ ਏਅਰ ਇੰਡੀਆ ਦੇ ਯਾਤਰੀ ਜਹਾਜ਼ ਤੇ ਹੋਏ ਕ੍ਰੈਸ਼ ਤੋਂ ਬਾਅਦ ਇੱਕ ਵਿਅਕਤੀ ਜ਼ਿੰਦਾ ਪਾਇਆ ਗਿਆ ਏ। ਉਸ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ। ਉਸ ਦੀ ਪਛਾਣ ਬ੍ਰਿਟਿਸ਼ ਨਾਗਰਿਕ ਰਾਮੇਸ਼ ਕੁਮਾਰ ਵਜੋਂ ਹੋਈ ਏ। ਜ਼ਖਮੀਆਂ ਦਾ ਨੇੜੇ ਦੇ ਹਸਪਤਾਲ ਵਿੱਚ ਇਲਾਜ ਜਾਰੀ ਏ। ਫੌਜ ਅਤੇ ਐਨਡੀਆਰਐਫ ਦੇ ਦਲ ਰਾਹਤ ਤੇ ਬਚਾਅ ਕੰਮਾਂ ਵਿੱਚ ਲੱਗੇ ਹੋਏ ਨੇ। ਇਸੇ ਦੌਰਾਨ ਬੀਤੀ ਰਾਤ ਪੰਜਾਬ ਸਰਕਾਰ ਨੇ ਜਹਾਜ਼ ਹਾਦਸੇ ਦੇ ਮੱਦੇਨਜ਼ਰ ਅਹਿਮਦਾਬਾਦ ਦੇ ਬੀਜੇ ਮੈਡੀਕਲ ਕਾਲਜ ਵਿੱਚ ਡੀਐਨਏ ਪ੍ਰੀਖਣ ਦੀ ਵਿਵਸਥਾ ਕੀਤੀ। ਸਿਹਤ ਵਿਭਾਗ ਦੇ ਮੁੱਖ ਸਕੱਤਰ ਧਨੰਜੇ ਦਿਵੇਦੀ ਨੇ ਮੁਸਾਫਰਾਂ ਦੇ ਪਰਿਵਾਰਾਂ ਨੂੰ ਫੌਰੀ ਤੌਰ ਤੇ ਜਾਂਚ ਲਈ ਨਮੂਨੇ ਜਮ੍ਹਾਂ ਕਰਾਉਣ ਲਈ ਆਖਿਆ ਏ। ਏਜੰਸੀ ਖਬਰਾਂ ਅਨੁਸਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਅਹਿਮਦਾਬਾਦ ਦਾ ਦੌਰਾ ਕਰਨਗੇ। ਜ਼ਿਕਰਯੋਗ ਹੈ ਕਿ ਬੀਤੇ ਦਿਨ ਉਡਾਨ ਏ ਆਈ ਇੱਕ ਸੱਤ ਇੱਕ ਵਿੱਚ ਦੋ ਪਾਇਲਟ ਤੇ ਦਸ ਕ੍ਰਿਊ ਮੈਂਬਰਾਂ ਸਮੇਤ ਕੁੱਲ ਦੋ ਸੌ ਬਤਾਲੀ ਯਾਤਰੀ ਸਵਾਰ ਸਨ ਅਤੇ ਇਹ ਅਹਿਮਦਾਬਾਦ ਨੇੜੇ ਕ੍ਰੈਸ਼ ਹੋ ਗਿਆ ਸੀ। ਇਸ ਵਿੱਚ ਇੱਕ ਸੌ ਉਣੱਤਰ ਭਾਰਤੀ, ਤਰਵੰਜਾ ਬ੍ਰਿਟਿਸ਼ ਨਾਗਰਿਕ, ਪੁਰਤਗਾਲ ਦੇ ਸੱਤ ਅਤੇ ਕੈਨੇਡਾ ਦਾ ਇੱਕ ਯਾਤਰੀ ਸੀ। ਤਾਜ਼ਾ ਮਿਲੀਆਂ ਖਬਰਾਂ ਅਨੁਸਾਰ ਜਹਾਜ਼ ਵਿੱਚ ਸਵਾਰ ਦੋ ਸੌ ਬਤਾਲੀ ਯਾਤਰੀਆਂ ਵਿੱਚੋਂ ਕੇਵਲ ਇੱਕ ਯਾਤਰੀ ਹੀ ਬਚਿਆ ਏ। ਉਧਰ ਸਰਕਾਰ ਅਤੇ ਏਅਰ ਇੰਡੀਆ ਵੱਲੋਂ ਯਾਤਰੀਆਂ ਦੇ ਰਿਸ਼ਤੇਦਾਰਾਂ ਲਈ ਰਾਹਤ ਕੈਂਪ ਲਗਾਏ ਗਏ ਨੇ ਤਾਂ ਜੋ ਉਹ ਹਾਦਸੇ ਵਿੱਚ ਮਾਰੇ ਗਏ ਆਪਣੇ ਪਰਿਵਾਰ ਦੇ ਮੈਂਬਰਾਂ ਬਾਰੇ ਜਾਣਕਾਰੀ ਲੈ ਸਕਣ।